ਸਤਿ ਸ਼੍ਰੀ ਅਕਾਲ ਜੀ, Sky News Punjab ਤੇ ਮੈਂ ਜਗਦੀਪ ਸਿੰਘ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰੇ ਨਾਲ ਇੱਕ ਨੌਜਵਾਨ ਬੈਠਾ ਜਿਹੜਾ ਤੁਸੀਂ ਸਕਰੀਨ ਤੋਂ ਦੇਖ ਰਹੇ ਹੋ। ਇਹ ਬਾ ਕਮਾਲ ਕਲਾਕਾਰ ਹੈ, ਪਰ ਗਰੀਬੀ ਕਰਕੇ ਸਾਰੀਆਂ ਕਲਾ ਜਿਹੜੀਆਂ ਦੱਬੀਆਂ ਰਹਿ ਗਈਆਂ ਨੇ। ਕਾਰਨ ਕੀ ਨੇ, ਸਾਰੀਆਂ ਆਪਾਂ ਚਰਚਾ ਕਰਾਂਗੇ। ਫਿਲਹਾਲ ਮੁੰਡੇ ਨਾਲ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ। ਛੋਟੇ ਵੀਰ, ਕੀ ਹਾਲ ਚਾਲ ਨੇ?
ਵਧੀਆ ਜੀ।
ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਬਲਵਿੰਦਰ, ਉਮਰ ਕਿੰਨੀ ਹੋ ਗਈ?
ਉਮਰ ਜੀ ਤੀਹ ਤੋਂ ਉੱਪਰ ਹੈ ਜੀ, ਤੀਹ ਪਲੱਸ।
ਤੀਹ ਤੋਂ ਉੱਪਰ।
ਹਾਂਜੀ।
ਅੱਛਾ, ਫੋਟੋਆਂ ਤੁਸੀਂ ਵਧੀਆ ਬਣਾ ਲੈਂਦੇ ਹੋ ਤੇ ਜੇ ਆਪਾਂ ਕਹੀਏ ਬਹੁਤੀਆਂ ਵਧੀਆ ਨਹੀਂ ਤਾਂ ਬਹੁਤੀਆਂ ਮਾੜੀਆਂ ਵੀ ਨਹੀਂ। ਅਹ ਜਿਹੜੀ ਇਹ ਕਲਾਕਾਰੀ ਆ, ਤੁਸੀਂ ਅੱਗੇ ਵਧਾਉਣੇ ਚਾਹੁੰਦੇ ਹੋ ਜਾਂ ਸ਼ੌਂਕ ਦੱਬੇ ਹੋਏ ਨਜ਼ਰ ਆ ਰਹੇ ਨੇ ਤੁਹਾਡੇ, ਕੀ ਕਾਰਨ ਹੈ?
ਅੱਗੇ ਵਧਾਉਣੀ ਤਾਂ ਚਾਹੁੰਦੇ ਜੀ, ਪਰ ਘਰ ਦੀ ਗਰੀਬੀ ਕਰਕੇ ਨਹੀਂ ਹੋ ਨਹੀਂ ਰਿਹਾ ਜੀ ਅੱਗੇ।
ਅੱਛਾ, ਪੜ੍ਹੇ ਕਿੰਨੇ ਹੋ ਤੁਸੀਂ?
ਹਾਂਜੀ। ਬਾਰਾਂ ਪੜ੍ਹੇ ਹੋਏ ਜੀ।
ਕਿੰਨਾ ਚਿਰ ਹੋ ਗਿਆ ਫਿਰ ਹਟਿਆ ਨੂੰ ਹੁਣ?
ਹਟਿਆ ਨੂੰ ਤਾਂ ਜੀ ਦੋ ਹਜ਼ਾਰ ਬਾਰਾਂ 'ਚ ਕੀਤੀ ਸੀ ਜੀ।
ਅੱਛਾ, ਮੁੜ ਕੇ ਕੋਈ ਸਬੱਬ ਨਹੀਂ ਬਣਿਆ ਅੱਗੇ ਪੜ੍ਹਨ ਦਾ?
ਹਾਂਜੀ। ਨਾ ਜੀ।
ਤੇ ਨਾ ਹੀ ਤੁਹਾਡਾ ਇਹ ਜਿਹੜਾ ਚਿੱਤਰਕਾਰੀ ਵਾਲੇ ਪਾਸੇ ਕੋਈ ਅਹ, ਕਿਸੇ ਨੇ ਸਾਥ ਦਿੱਤਾ ਹੈ ਨਾ?
ਨਾ ਜੀ, ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਕਾਰਨ ਕੀ ਆ? ਤੁਸੀਂ ਕਿਸੇ ਕੋਲ ਪਹੁੰਚ ਹੀ ਨਹੀਂ ਕੀਤੀ ਅਹ, ਜਾਂ ਘਰ ਦੇ ਹਾਲਾਤਾਂ ਕਰਕੇ ਆਪਦੇ ਜਿਹੜੇ ਸ਼ੌਕ ਨੇ ਉਹ ਦੱਬੇ ਹੋਏ ਰਹਿ ਗਏ?
ਬਸ ਗਰੀਬੀ ਲਾ ਲਓ ਜੀ, ਮਜਬੂਰੀ ਲਾ ਲਓ, ਇਹਦੇ ਕਾਰਨ ਹੀ ਕਰ ਨਹੀਂ ਸਕੇ ਜੀ।
ਕੌਣ ਕੌਣ ਨੇ ਘਰ 'ਚ ਤੁਹਾਡੇ ਹੁਣ?
ਘਰ 'ਚ ਜੀ ਅਸੀਂ ਨੌ ਜੀ ਹਾਂ ਜੀ। ਮੇਰਾ ਡੈਡੀ ਹੈ ਜੀ, ਮੇਰੀ ਮਾਤਾ ਡੈਥ ਹੋ ਗਈ ਸੀ, ਮੈਂ ਛੋਟੀ ਸੀ, ਡੇਢ ਸਾਲ ਦਾ ਜੀ।
ਜੀ। ਜੀ।
ਅਤੇ ਮੇਰਾ ਭਰਾ ਜੀ, ਉਹਦੇ ਘਰ ਵਾਲੀ ਹੈ ਜੀ, ਉਹਦੇ ਤਿੰਨ ਕੁੜੀਆਂ ਨੇ ਜੀ, ਇੱਕ ਮੁੰਡਾ ਜੀ। ਇੱਕ ਮੇਰੀ ਦਾਦੀ ਹੈ ਜੀ, ਉਹ ਵੀ ਲਾਚਾਰ, ਚੂਲਾ ਟੁੱਟੇ ਨੂੰ ਜੀ ਦਸ ਸਾਲਾਂ ਵਾਂਗੂ ਹੋ ਗਏ ਜੀ।
ਹੂੰ।
ਅਤੇ ਉਹ ਮੰਜੇ 'ਚ ਹੀ ਨੇ, ਉਹਨਾਂ ਦਾ ਇਲਾਜ ਨਹੀਂ ਕਰਾਇਆ ਹੋਇਆ।
ਹੂੰ।
ਅਤੇ ਮੇਰਾ ਵੀ ਇਲਾਜ ਜੀ ਮਤਲਬ ਵੀ ਬਾਹਰੋਂ ਕਰਾਇਆ ਜੀ, ਐਨ ਆਰ ਆਈ ਵੀਰਾਂ ਨੇ ਕਰਵਾਇਆ ਜੀ।
ਹੂੰ।
ਅਤੇ ਮੇਦਿਆਸ ਤੋਂ ਸਾਡੇ ਪ੍ਰੇਮੀ ਨੇ ਜੀ, ਹਰ ਬੱਬੂ ਜੀ, ਦੀਪ ਬੱਬੂ ਜੀ, ਉਹਨਾਂ ਨੇ ਕਰਵਾਇਆ ਜੀ।
ਜੀ। ਜੀ। ਕੀ ਹੋ ਗਿਆ ਸੀ ਤੁਹਾਨੂੰ?
ਮੇਰੇ ਰਸੌਲੀ ਸੀ ਸਿਰ 'ਤੇ, ਬਚਪਨ ਵਿੱਚ ਛੋਟੇ ਹੁੰਦੇ ਖੇਡਦੇ ਇੱਥੇ ਹੀ, ਅਤੇ ਤੌੜਾ ਫੁੱਟ ਗਿਆ ਜੀ।
ਹੂੰ।
ਉਹਦੇ ਕਾਰਨ ਜੀ ਪਹਿਲਾਂ ਤਾਂ ਪਤਾ ਨਹੀਂ ਲੱਗਿਆ ਜੀ, ਅਤੇ ਬਾਅਦ ਵਿੱਚ ਜਦੋਂ ਉਹ ਹੋਇਆ, ਹੌਲੀ ਹੌਲੀ ਇਹ ਵਧਣ ਲੱਗ ਗਈ।
ਹੂੰ। ਹੂੰ।
ਮੇਰੀ ਆਹ ਅੱਖ ਦੀ ਨਿਗਾਹ ਜੀ ਜਮਾਂ ਬਲੋਕ ਹੋ ਗਈ।
ਜੀ। ਜੀ।
ਇਹਦੇ ਵਿੱਚੋਂ ਵੀ ਥੋੜ੍ਹਾ ਪੰਜਾਹ ਕੁ ਪਰਸੈਂਟ ਹੀ ਦੀਂਹਦਾ ਜੀ।
ਆਹ ਜਿਹੜੀ ਆਹ ਅੱਖ ਇੱਧਰਲੀ ਤੁਹਾਡੀ, ਅਹ, ਆਪਾਂ ਖੱਬੇ ਹੱਥ ਕਹਿ ਦਈਏ, ਬਿਲਕੁਲ ਦਿਖਦਾ ਨਹੀਂ?
ਹਾਂਜੀ, ਜਮਾਂ ਬਲੋਕ ਹੈ ਜੀ, ਬੰਦ ਹੈ ਜਮਾਂ ਜੀ, ਕੁਛ ਨਹੀਂ ਦੀਂਹਦਾ ਜੀ ਮੈਨੂੰ।
ਅੱਛਾ।
ਸੋ ਦਰਸ਼ਕੋ, ਮੈਨੂੰ ਤਾਂ ਸਿਰਫ ਗੱਲਾਂ ਬਾਤਾਂ ਕਰਦੇ ਤੋਂ ਹੀ ਪਤਾ ਲੱਗਿਆ ਕਿ ਮੁੰਡੇ ਦੀ ਜਿਹੜੀ ਅੱਖ ਹੈ, ਇਹ ਖੱਬੀ ਅੱਖ, ਇਹ ਤੋਂ ਵੀ ਬਿਲਕੁਲ ਦਿਸਦਾ ਨਹੀਂ। ਜਿਹੜੀ ਸੱਜੇ ਹਿੱਸੇ ਵਾਲੀ ਅੱਖ ਆ, ਉਹ ਵੀ ਪੰਜਾਹ ਪਰਸੈਂਟ ਨਜ਼ਰ ਇਸ ਤੋਂ ਆਉਂਦਾ ਹੈ। ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਗਰੀਬਾਂ ਦੇ ਹਮਦਰਦ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਸਕਾਈ ਨਿਊਜ਼ ਪੰਜਾਬ ਦੇ ਮਾਧਿਅਮ ਰਾਹੀਂ, ਕਿਉਂਕਿ ਆਹ ਜਿਹੜੀਆਂ ਤਸਵੀਰਾਂ ਨੇ, ਮੈਂ ਕਹਿ ਦੇਣਾ ਮਾੜਾ ਜਿਹਾ ਕੈਮਰੇ ਦਾ ਇਸ ਕਰਕੇ ਦਿਖਾ ਵੀ ਦਈਏ ਤੁਹਾਨੂੰ ਇੱਕ ਵਾਰੀ ਕੱਲੀ ਕੱਲੀ ਕਰਕੇ, ਕਿਉਂਕਿ ਨੌਜਵਾਨ ਨੇ ਇਹ ਤਸਵੀਰਾਂ ਬਣਾਈਆਂ ਹੋਈਆਂ ਨੇ ਹੱਥ ਨਾਲ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਸੋ ਇਹ ਸਾਰੀਆਂ ਤਸਵੀਰਾਂ ਇਸ ਮੁੰਡੇ ਦੀਆਂ ਬਣਾਈਆਂ ਹੋਈਆਂ ਨੇ ਜਿਹੜੀਆਂ ਸਕਰੀਨ ਤੋਂ ਤੁਸੀਂ ਦੇਖ ਸਕਦੇ ਹੋ, ਤੇ ਕਲਾਕਾਰੀ ਬਹੁਤ ਕਮਾਲ ਦੀ ਆ ਮੁੰਡੇ ਦੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਸਕਰੀਨ ਤੋਂ ਲਗਾਤਾਰ ਦੇਖ ਰਹੇ ਹੋ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਭਰਾ ਨੇ ਸਕਰੀਨ ਤੋਂ ਸਾਂਝੀਆਂ ਕੀਤੀਆਂ ਨੇ, ਅਸੀਂ ਦਿਖਾਈਆਂ ਵੀ ਨੇ ਤੁਹਾਨੂੰ। ਕਲਾਕਾਰੀ ਬਹੁਤ ਕਮਾਲ ਦੀ ਆ, ਪਰ ਹੋਰ ਗੱਲਾਂ ਬਾਤਾਂ ਆਪਾਂ ਕਰਦੇ ਬਾਈ ਨਾਲ। ਅ, ਛੋਟੀ ਵੀਰ, ਅੱਛਾ ਤੁਸੀਂ ਫਿਰ ਜਿਵੇਂ ਕਿਸੇ ਨੂੰ ਉਸਤਾਦ ਧਾਰਿਆ ਜਿੱਥੋਂ ਸਿੱਖਿਆ ਤੁਸੀਂ?
ਨਾ ਜੀ, ਮੈਂ ਕਿਸੇ ਤੋਂ ਨਹੀਂ ਸਿੱਖਿਆ ਜੀ, ਮੈਂ ਆਪ ਹੀ ਘਰੇ ਕਰਨ ਲੱਗਿਆ ਜੀ।
ਅੱਛਾ, ਤੇ ਤ- ਮਨ ਨਹੀਂ ਹੋਇਆ ਤੁਹਾਡਾ ਮੰਨਿਆ ਬਣਿਆ ਕਦੇ ਵੀ ਯਾਰ ਮੈਂ ਕੰਮ ਹੋਰ ਵਧਾਵਾਂ, ਕਿਸੇ ਚੰਗੇ ਉਸਤਾਦ ਤੋਂ ਸਿੱਖਾਂ, ਜਾਂ ਮਤਲਬ ਉਹੀ ਬਾਰ-ਬਾਰ ਫਿਰ ਗੱਲ ਆ ਜਾਂਦੀ ਹੈ ਵੀ ਗਰੀਬੀ ਕਰਕੇ ਲਾ ਲਓ ਜਾਂ ਕਿਸੇ ਨੇ ਪੱਲੇ ਨਹੀਂ ਫੜਿਆ?
ਮਜਬੂਰੀ ਲਾ ਲਓ ਜੀ, ਚਾਹੇ ਗਰੀਬੀ ਲਾ ਲਓ ਜੀ, ਹੈ ਜੀ।
ਹੂੰ
ਪਰ ਗਏ ਤਾਂ ਬਹੁਤ ਆ ਜੀ, ਕਈ ਮਤਲਬ ਵੀ ਵੱਡੇ ਵੱਡੇ ਆਰਟਿਸਟਾਂ ਲਵੇ, ਪਰ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਹੂੰ ਹੂੰ ਹੂੰ
ਅਤੇ ਦਿਹਾੜੀ ਕਰਦੇ ਹਾਂ ਜੀ, ਦਿਹਾੜੀ ਵੀ ਹੁਣ ਹੁੰਦੀ ਨਹੀਂ ਜੀ, ਦੌਰਾ ਪੈਂਦਾ ਗਾ।
ਹੂੰ ਹੂੰ
ਦੌਰੇ ਪੈਣ ਕਰਕੇ ਜੀ ਘਰੇ ਹੀ ਆ ਜੀ। ਮੇਰੇ ਡੈਡੀ ਇਹੋ ਕਰਦੇ ਨੇ ਜੀ ਨਾਲ, ਅਤੇ ਭਰਾ ਨੂੰ ਵੀ ਬਹੁਤ ਔਖਾ ਜੀ, ਨੌ ਦਸ ਜੀਆਂ ਨੂੰ ਖਵਾਉਣਾ।
ਹੂੰ ਹੂੰ
ਤੁਸੀਂ ਆਪ ਹੀ ਲਾ ਲਓ, ਪੰਜ ਸੌ ਤਿੰਨ ਸੌ 'ਚ ਕੀ ਬਣਦਾ ਹੈਗਾ, ਹੈ ਜੀ, ਬਹੁਤ ਔਖਾ ਜੀ।
ਜੀ ਜੀ। ਹੂੰ ਤੇ ਕੋਈ ਪੈਨਸ਼ਨ ਲੱਗੀ ਹੈ ਸਰਕਾਰ ਤੋਂ? ਜਿਵੇਂ ਤੁਸੀਂ ਅੰਗਹੀਣ ਹੋ, ਤੁਸੀਂ ਤਾਂ ਪੰਜਾਹ ਪਰਸੈਂਟ ਵਾਂਗੂ ਹੋ ਜਾਂਦਾ ਬੰਦਾ, ਕੀ ਕੀ ਬਿਮਾਰੀ ਨੂੰ ਕੀ ਬੋਲਦੇ ਹੋ ਤੁਸੀਂ ਇਹ ਤੁਹਾਡੇ ਲਫ਼ਜ਼ਾਂ ਦੇ ਵਿੱਚ ਜਦੋਂ ਡਾਕਟਰ ਨੇ ਦੱਸਿਆ ਹੋਣਾ ਕੁਝ?
ਇਹ ਹੈਂਡੀਕੈਪਟ ਦੀ ਮੇਰੀ ਪੈਨਸ਼ਨ ਲੱ ਲੱਗੀ ਹੈ ਜੀ, ਉਹ ਇੱਕ ਤਰੀਕ ਤੋਂ ਕਹਿੰਦੇ ਆ ਜੀ ਵੀ ਪਊਗੀ ਜੀ।
ਅੱਛਾ, ਪਹਿਲਾਂ ਤਾਂ ਨਹੀਂ ਲੱਗੀ, ਹੁਣੀ ਲੱਗੀ ਆ?
ਹਾਂਜੀ, ਹੁਣੀ ਲੱਗਿਆ, ਪਹਿਲਾਂ ਨਹੀਂ ਲੱਗੀ ਜੀ। ਚਾਰ ਪੰਜ ਸਾਲ ਹੋ ਗਏ ਜੀ, ਮੈਨੂੰ ਕੋਈ ਪੈਨਸ਼ਨ ਨਹੀਂ ਮਿਲੀ ਜੀ।
ਠੀਕ ਹੈ। ਹੂੰ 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 ਅੱਛਾ।
ਕਾਰਡ ਵੀ ਨਹੀਂ ਬਣਿਆ ਜੀ ਮੇਰਾ ਜੀ ਪਹਿਲਾਂ। ਹਾਂਜੀ।
ਸੋ ਦਰਸ਼ਕੋ, ਅਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਅਸੀਂ ਇਸ ਮੁੰਡੇ ਦਾ ਪੂਰਾ ਐਡਰੈਸ ਤੇ ਮੋਬਾਈਲ ਨੰਬਰ ਵੀ ਮੈਂਸ਼ਨ ਕਰਾਂਗੇ, ਭਰਾ ਤੋਂ ਬੁਲਾਵਾਂਗੇ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਪਰ ਜੇ ਕੋਈ ਇਸ ਕਲਾਕਾਰ ਬੰਦੇ ਦੀ ਬਾਂਹ ਫੜਨੀ ਚਾਹੁੰਦਾ, ਇਸ ਦੀ ਮਦਦ ਕਰਨੀ ਚਾਹੁੰਦਾ, ਇਹਦੇ ਨਾਲ ਜ਼ਰੂਰ ਸੰਪਰਕ ਕਰਿਓ। ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਮੋਜੋਵਾਲ। ਬ੍ਰਦਰ, ਤੇਰਾ ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ।
ਮੇਰਾ ਨੰਬਰ ਹੈ ਜੀ ਬਾਹਠ ਅੱਠ ਸੌ ਛਿਆਲੀ ਚਾਰ ਸੌ ਬਾਈ, ਬਾਹਠ ਅੱਠ ਸੌ ਛਿਆਲੀ ਚਾਰ ਸੌ ਬਾਈ।
ਦਰਸ਼ਕੋ, ਅਸੀਂ ਨੰਬਰ ਬਾਈ ਦਾ ਲਿਖਾਂਗੇ ਪ੍ਰੋਪਰ ਇਹਦੇ ਨਾਲ, ਕਿਉਂਕਿ ਵਿਚਾਰਾ ਨਰਵਸ ਹੋ ਗਿਆ ਗੱਲਬਾਤ ਕਰਦੇ ਕਰਦੇ, ਕਿਉਂਕਿ ਕੈਮਰੇ ਮੂਹਰੇ ਬੋਲਣਾ ਕਿਹੜਾ ਸੌਖਾ, ਘਬਰਾ ਜਾਂਦਾ ਬੱਚਾ।
ਪਰ ਅਸੀਂ ਇਸ ਵੀਡੀਓ ਦੇ ਰਾਹੀਂ ਅਪੀਲ ਕਰਦੇ ਹਾਂ ਦਰਸ਼ਕਾਂ ਨੂੰ, ਸਕਾਈ ਨਿਊਜ਼ ਪੰਜਾਬ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਤੇ ਸਮਾਜ ਸੇਵੀ ਲੋਕਾਂ ਨੂੰ, ਇਸ ਦੀ ਮਦਦ ਕਰਿਓ ਤੇ ਇਸ ਕਲਾਕਾਰ ਦੀ ਜਿਹੜੀ ਹੌਸਲਾ ਅਫਜ਼ਾਈ ਤੁਸੀਂ ਕਰ ਸਕਦੇ ਹੋ, ਕਿਉਂਕਿ ਕਲਾਕਾਰੀ ਬਹੁਤ ਬਾ ਕਮਾਲ ਹੈ ਮੁੰਡੇ ਦੀ। ਫੋਟੋਆਂ ਵੀ ਤੁਹਾਨੂੰ ਦਿਖਾਈਆਂ ਨੇ, ਪਰ ਤੁਹਾਨੂੰ ਇੱਕ ਨਜ਼ਰ ਅਸੀਂ ਦੇ ਘਰ ਦੇ ਹਾਲਾਤਾਂ ਤੋਂ ਵੀ ਮਰਵਾਵਾਂਗੇ, ਕਿਉਂਕਿ ਬਹੁਤ ਹਾਲਾਤ ਨੇ ਜਿਹੜੇ ਨਾਜ਼ੁਕ ਨੇ ਪਰਿਵਾਰ ਦੇ। ਸੋ ਤੁਹਾਡੀ ਮਦਦ ਦੀ ਲੋੜ ਹੈ। ਅ ਬਾਈ ਜੀ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਮੈਨੂੰ ਅੱਗੇ ਵਧਾਂ ਜੀ ਮੈਂ ਤੇ ਮੇਰੀ ਹੈਲਪ ਕਰਨ ਜੀ।
ਹੂੰ ਹੂੰ
ਤੇ ਮੇਰੇ ਘਰ ਦੇ ਵੀ ਹਾਲਾਤ ਦੇਖ ਲਓ ਜੀ, ਤੇ ਦਾਦੀ ਆ ਉਹ ਬੈਠੀ ਹੈ ਜੀ, ਚੂਲੇ ਨਾਲ ਆਪਰੇਸ਼ਨ ਹੀ ਕਰਵਾਇਆ ਗਿਆ ਜੀ।
ਹੂੰ। ਹੂੰ ਜੀ।
ਤੇ ਡੈਡੀ ਨੇ ਜੀ ਉਹ ਬਿਰਧ ਹੋ ਗਏ ਨੇ ਜੀ, ਤੇ ਮੈਥੋਂ ਵੀ ਕੁਛ ਹੁੰਦਾ ਨਹੀਂ ਕੰਮ ਜੀ, ਦੌਰਾ ਪੈਣ ਕਰਕੇ ਜੀ। ਮੇਰੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪੂਰਾ ਨਾਮ ਕੀ ਹੈ ਤੁਹਾਡਾ? ਬਲਵਿੰਦਰ ਸਿੰਘ।
ਹਾਂਜੀ।
ਪਿੰਡ?
ਪਿੰਡ ਮੋਜੋਵਾਲ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ ਹੈ। ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਦਾ ਪਿੰਡ ਮੋਜੋਵਾਲ ਹੈ। ਮੋਜੋਵਾਲ ਦੇ ਵਿੱਚ ਇਹ ਭਰਾ ਰਹਿੰਦਾ, ਬਹੁਤ ਵਧੀਆ ਕਲਾਕਾਰੀ ਹੈ। ਕਿਸੇ ਨੇ ਫੋਟੋ ਵੀ ਬਣਵਾਉਣੀ ਹੋਵੇ ਜਾਂ ਹੋਰ ਕੋਈ ਸੰਬੰਧਿਤ ਰੰਗ ਬਾ ਕਮਾਲ ਕਰਦਾ ਮੁੰਡਾ, ਘਰਾਂ ਦੇ ਵਿੱਚ ਕਲਾਕਾਰੀ ਦਿਖਾਉਂਦੇ ਨੇ, ਉਹ ਵੀ ਇਹਨੂੰ ਕੰਮ ਦੇ ਸਕਦੇ ਹੋ ਤੁਸੀਂ। ਲੋੜ ਹੈ ਇਹਨੂੰ ਤੁਹਾਡੇ ਵਰਗੇ ਭਰਾਵਾਂ ਦੇ ਸਾਥ ਦੀ। ਸੋ ਸਾਰੀ ਗੱਲਬਾਤ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਦੇ ਨਾਲ ਸਾਂਝੀ ਕਰੀ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ।